ਸਾਹਿਬ ਕਹਿੰਦੇ ਨੇ, ਜੋ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਸਿੱਖੀ ਦਾ ਰਾਹ ਖੰਡੇ ਦੀ ਧਾਰ ਤੇ ਚੱਲਣਾ ਹੈ। ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ। ਸਿੱਖੀ ਦਾ ਰਾਹ ਆਪਣੇ ਸਿਰ ਨੂੰ ਗੁਰੂ ਦੇ ਅੱਗੇ ਅਰਪਣ ਕਰਨਾ ਹੈ। ਸਿੱਖੀ ਦਾ ਰਾਹ ਤਨ ਮਨ ਧਨ ਸਭ ਸੌਂਪ ਗੁਰ ਕਉ, ਹੁਕਮ ਮੰਨਿਆ ਪਾਈਐ। ਆਪਣਾ ਆਪ ਗੁਰੂ ਦੇ ਅੱਗੇ ਨਿਸ਼ਾਵਰ ਕਰਨਾ। ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਤਾਰਾਂ ਸੌ ਚਾਰ ਦੇ ਵਿੱਚ ਆਨੰਦਪੁਰ ਸਾਹਿਬ ਦਾ ਜਦੋਂ ਕਿਲ੍ਹਾ ਛੱਡਿਆ, ਸਰਸਾ ਨਦੀ ਦੇ ਉੱਤੇ ਸਤਿਗੁਰੂ ਜੀ ਦੇ ਪਰਿਵਾਰ ਦਾ ਵਿਛੋੜਾ ਹੈ। ਮੈਂ ਬੇਨਤੀ ਕਰਦਾ ਹੁੰਨਾ ਗੁਰਮੁਖੋ, ਜਦੋਂ ਵੀ ਤੁਸੀਂ ਆਨੰਦਪੁਰ ਸਾਹਿਬ ਜਾਵੋ, ਅਸੀਂ ਸਰਸਾ ਨਦੀ ਦੇ ਕੰਢੇ ਦੇ ਉੱਤੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਜ਼ਰੂਰ ਜਾਈਏ। ਇਹ ਉਹ ਸਥਾਨ ਹੈ ਜਿੱਥੋਂ ਤੱਕ ਸੱਚੇ ਪਾਤਸ਼ਾਹ ਦਾ ਪਰਿਵਾਰ ਇਕੱਠਾ ਸੀ, ਪਰ ਇਸ ਅਸਥਾਨ ਤੇ ਗੁਰੂ ਦਾ ਪਰਿਵਾਰ ਵਿਛੜਿਆ, ਪਰਤ ਕੇ ਕਦੀ ਇਕੱਠਾ ਨਹੀਂ ਹੁੰਦਾ। ਉਹਦੇ ਤੋਂ ਬਾਅਦ ਚਮਕੌਰ ਦੇ ਸਾਕੇ ਤੇ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ ਸਤਿਗੁਰੂ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ। ਸਤਿਗੁਰੂ ਦਾ ਤਾੜੀ ਮਾਰ ਕੇ ਚਮਕੌਰ ਦੀ ਗੜੀ ਦੇ ਵਿੱਚੋਂ ਨਿਕਲਣਾ ਤੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਹੁੰਦਿਆਂ ਹੋਇਆਂ ਇਸ ਮੁਬਾਰਕ ਧਰਤੀ, ਜਿਹਨੂੰ ਪਹਿਲਾਂ ਕਿਹਾ ਜਾਂਦਾ ਸੀ ਖਿਦਰਾਣੇ ਦੀ ਢਾਬ, ਇਸ ਪਾਕ ਅਸਥਾਨ ਦੇ ਉੱਤੇ ਪਹੁੰਚਣਾ। ਇਹ ਖਿਦਰਾਣਾ ਹੀ ਰਹਿਣਾ ਸੀ ਜੇ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾ ਆਉਂਦੇ। ਗੁਰੂ ਆਇਆ ਤੇ ਮਗਰ ਹੀ ਜਿਹੜੀ ਮੁਗਲਿਆ ਸਲਤਨਤ ਸੀ ਉਹਦੀ ਫੌਜ ਅਤੇ ਹੋਰ ਜੋ ਪਹਾੜੀ ਰਾਜਿਆਂ ਦੇ ਲੋਕ ਸਨ, ਫੌਜਾਂ ਸਨ, ਉਹ ਵੀ ਚੜ੍ਹ ਆਈਆਂ ਸਨ।
ਇੱਥੇ ਮਾਝੇ ਦੀ ਧਰਤੀ ਦੇ ਚਾਲੀ ਸਿੰਘ, ਭਾਈ ਮਹਾ ਸਿੰਘ ਅਤੇ ਬੀਬੀ ਭਾਗੋ ਭਾਗ ਕੌਰ, ਉਹ ਵੀ ਪਹੁੰਚੇ ਨੇ। ਅੱਜ ਸਿੱਖਾਂ ਦੇ ਸਾਹਮਣੇ ਆਪਣੇ ਗੁਰੂ ਨੂੰ ਮਿਲਣ ਦੀ ਤਾਂਘ ਸੀ। ਅੱਜ ਸਿੱਖਾਂ ਦੇ ਸਾਹਮਣੇ ਆਪਣਾ ਤਨ ਮਨ ਧਨ ਗੁਰੂ ਨੂੰ ਸੌਂਪਣ ਦਾ ਮੌਕਾ ਸੀ। ਗੁਰੂ ਕੇ ਸਿੱਖਾਂ ਨੇ ਇੱਥੇ ਤੰਬੂ ਲਾ ਲਿਆ ਸੀ ਔਰ ਜਦੋਂ ਆਪਣੇ ਕੱਪੜੇ ਉਹਨਾਂ ਨੇ ਰੁੱਖਾਂ ਦੇ ਉੱਤੇ ਪਾਏ, ਇੰਜ ਲੱਗਦਾ ਸੀ ਬੜੀ ਵੱਡੀ ਖਾਲਸਾਈ ਫੌਜ ਇਸ ਮੁਬਾਰਕ ਧਰਤੀ ਦੇ ਉੱਤੇ ਬੈਠੀ ਹੋਈ। ਹਕੂਮਤ ਹਾਰ ਚੁੱਕੀ ਸੀ, ਸਤਿਗੁਰੂ ਨੂੰ ਈਨ ਨਹੀਂ ਮਨਵਾ ਸਕੀ ਹੈ। ਹਕੂਮਤ ਸਮਝਦੀ ਸੀ ਅੱਜ ਅਸੀਂ ਇੱਥੇ ਸ਼ਾਇਦ ਗੁਰੂ ਪਾਤਸ਼ਾਹ ਨੂੰ ਹਰਾ ਦਵਾਂਗੇ, ਪਰ ਉਹ ਗੁਰੂ ਦੇ ਕੋਲ ਪਹੁੰਚਦੇ ਉਹਦੇ ਤੋਂ ਪਹਿਲਾਂ ਚਾਲੀ ਮੁਕਤਿਆਂ ਨੇ ਐਸੀ ਜੰਗ ਲੜੀ ਜਿਸ ਲੜਾਈ ਦੇ ਵਿੱਚ ਭਾਵੇਂ ਚਾਲੀ ਦੇ ਚਾਲੀ ਸਿੰਘ ਗੁਰੂ ਕੇ ਸਿੰਘ ਸ਼ਹੀਦ ਹੋਏ, ਪਰ ਗੁਰੂ ਤੱਕ ਕੋਈ ਫੌਜ ਨਹੀਂ ਪਹੁੰਚ ਸਕੀ। ਪਾਤਸ਼ਾਹ ਨੇ ਆਪ ਤੀਰ ਐਸੇ ਛੱਡੇ ਸੀ। ਬਾਣੀ ਦੇ ਵਿੱਚ ਨਾ ਸਾਨੂੰ ਸਮਝਾਇਆ ਬੜਾ, ਔਰ ਬਾਣੀ ਹਰ ਮੁਸ਼ਕਲ ਦਾ ਹੱਲ ਹੈ। ਮੈਂ ਕਈ ਵਾਰੀ ਇਹ ਬਚਨ ਕਰਦਾ ਹੁੰਨਾ, ਗੁਰੂ ਨੇ ਲਿਖ ਕੇ ਦਿੱਤਾ, ਲਿਖ ਕੇ ਕਿ ਸਾਡੇ ਜੀਵਨ ਦੇ ਵਿੱਚ ਜਿੰਨੀਆਂ ਮਰਜ਼ੀ ਚਿੰਤਾਵਾਂ ਹੋਣ, ਪਰ ਜੇ ਅਸੀਂ ਗੁਰੂ ਦੀ ਬਾਣੀ ਨੂੰ ਦਿਲਾਂ ਦੇ ਵਿੱਚ ਵਸਾ ਲਈਏ, ਇਹ ਬਾਣੀ ਸਾਰੀਆਂ ਚਿੰਤਾਵਾਂ ਦੂਰ ਕਰਦੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਗਲੀ ਚਿੰਤਾ ਮੁੱਕਦੀ ਹੈ। ਅਸੀਂ ਗੁਰੂ ਦੀ ਬਾਣੀ ਦੇ ਪਹਿਰੇ ਵਧਾਈ। ਸਾਡੇ ਘਰਾਂ ਦੇ ਵਿੱਚ ਜਪਜੀ ਦਾ ਪਾਠ ਹੋਵੇ, ਜਾਪ ਸਾਹਿਬ ਹੋਵੇ, ਸਵਈਏ ਹੋਣ, ਹਮਰੀ ਕਰੋ ਹਾਥ ਦਾ ਰੱਛਾ, ਪਾਤਸ਼ਾਹ ਦੀ ਚੌਪਈ ਸਾਹਿਬ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ ਆਨੰਦ ਸਾਹਿਬ। ਇਹ ਗੁਰੂ ਦੀਆਂ ਬਾਣੀਆਂ ਦੇ ਆਪਾਂ ਪਹਿਰੇ ਵਧਾਈਏ। ਮੁਸ਼ਕਲਾਂ, ਵਿਪਤਾਵਾਂ, ਚਿੰਤਾਵਾਂ, ਲੜਾਈਆਂ, ਝਗੜੇ, ਸਹਿਮ, ਡਰ, ਇਹ ਸਾਰਿਆਂ ਦਾ ਹੱਲ ਗੁਰੂ ਦੀ ਬਾਣੀ ਹੈ। ਅਸੀਂ ਗੁਰੂ ਦੇ ਨੇੜੇ ਆਈਏ। ਤੇ ਆਖਰੀ ਬੇਨਤੀ ਕਰਕੇ ਮੈਂ ਸਮਾਪਤੀ ਕਰਾਂ। ਜਿਹੜੀ ਪੰਜਾਬ ਦੇ ਵਿੱਚ ਇੱਕ ਲਹਿਰ ਚਲਾਈ ਹੈ, ਖੁਆਰ ਹੋਏ ਸਭ ਮਿਲੈਂਗੇ। ਇਹ ਆਪਣੇ ਬਜ਼ੁਰਗਾਂ ਦੇ ਬੋਲ ਨੇ ਜਿਹੜੇ ਅਰਦਾਸ ਤੋਂ ਬਾਅਦ ਆਪਾਂ ਦੋਹਰਿਆਂ 'ਚ ਪੜ੍ਹਦੇ। ਖੁਆਰ ਬੜੇ ਹੋਏ ਆ ਜਦੋਂ ਗੁਰੂ ਤੋਂ ਟੁੱਟੇ, ਪਰ ਗੁਰੂ ਦੇ ਨੇੜੇ ਆ ਜਾਂਗੇ ਨਾ, ਅਸੀਂ ਖੁਆਰ ਨਹੀਂ ਹੋਵਾਂਗੇ। ਮੈਂ ਗੁਰੂ ਦਾ ਬਚਨ ਇਹ ਸਾਂਝਾ ਕਰਦਾ ਹੁੰਨਾ, ਸਮੁੰਦਰ ਭਾਵੇਂ ਖਾਰਾ ਹੀ ਹੋਵੇ ਨਾ, ਪਰ ਜੇ ਸਮੁੰਦਰ ਦੇ ਜੀਵ ਸਮੁੰਦਰ ਦੇ ਵਿੱਚ ਰਹਿਣ ਤਾਂ ਹੀ ਭਲਾ ਹੈ। ਜੇ ਸਮੁੰਦਰ ਤੋਂ ਬਾਹਰ ਛੱਪੜਾਂ ਵੱਲ ਚਲੇ ਜਾਣ, ਉੱਥੇ ਸਿਵਾਏ ਚਿੱਕੜ ਤੋਂ ਕੁਛ ਨਹੀਂ ਹੁੰਦਾ। ਕਬੀਰ ਸਮੁੰਦ ਨਾ ਛੋਟੀਐ, ਜੋ ਵਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲੋ ਨਾ ਕਹਿ ਕੋਏ। ਸਮੁੰਦਰ ਛੱਡ ਕੇ ਛੱਪੜਾਂ 'ਚ ਚੁੱਭੀਆਂ ਲਾਉਣੀਆਂ ਚੰਗੀ ਗੱਲ ਨਹੀਂ। ਗੁਰੂ ਨੂੰ ਛੱਡ ਕੇ ਗੁਰੂ ਗ੍ਰੰਥ ਤੇ ਗੁਰੂ ਪੰਥ ਸਿਰਫ ਸਿੱਖਾਂ ਲਈ ਖੱਜਲ ਤੇ ਖੁਆਰੀ ਹੈ। ਅਸੀਂ ਗੁਰੂ ਦੇ ਨੇੜੇ ਆਈਏ, ਇਹ ਲਹਿਰ ਤੁਹਾਡੇ ਵੀ ਪਿੰਡਾਂ ਤੱਕ ਆਵੇਗੀ। ਇੱਕੋ ਮਨੋਰਥ ਹੈ, ਪੰਥ ਦੀ ਚੜ੍ਹਦੀ ਕਲਾ, ਪੰਥ ਦੇ ਬੋਲ ਬਾਲੇ। ਇਹ ਪੰਥ ਇੱਕ ਪਰਿਵਾਰ ਹੈ, ਗੁਰੂ ਨੇ ਬਣਾਇਆ ਕਿ ਖਾਲਸਾ ਪੰਥ ਇੱਕ ਪਰਿਵਾਰ ਹੈ। ਸਾਡੇ ਸੁੱਖ, ਸਾਡੇ ਦੁੱਖ, ਸਾਡੀਆਂ ਮੁਸ਼ਕਲਾਂ ਉਹ ਸਾਂਝੀਆਂ ਨੇ। ਅਸੀਂ ਇੱਕ ਪਰਿਵਾਰ ਵਾਂਗ ਰਹੀਏ ਤੇ ਪਰਿਵਾਰ ਵਾਂਗ ਰਹਿੰਦਿਆਂ ਇੱਕ ਸਿੱਖ ਦੂਜੇ ਸਿੱਖ ਦੀ ਮਦਦ ਕਰੇ, ਇੱਕ ਸਿੱਖ ਗਰੀਬ ਸਿੱਖ ਦੀ ਬਾਂਹ ਫੜੇ। ਪਿੰਡ ਦੇ ਵਿੱਚ ਸਾਡੀ ਕੋਈ ਗਰੀਬ ਧੀ ਹੋਵੇ, ਆਨੰਦ ਕਾਰਜ ਹੋਵੇ ਤੇ ਖੁੱਲ੍ਹ ਕੇ ਮਦਦ ਕਰੀਏ, ਸਾਡੀ ਧੀ ਆ। ਸਾਡਾ ਕੋਈ ਗਰੀਬ ਬੱਚਾ ਹੋਵੇ, ਜੇ ਉਹ ਪੜ੍ਹਨਾ ਚਾਹੁੰਦਾ ਤੇ ਮਦਦ ਕਰੀਏ, ਉਹ ਪੜ੍ਹ ਜਾਵੇ। ਇਹ ਗੁਰੂ ਦੇ ਸਿਧਾਂਤ ਨੇ, ਇਹ ਗੁਰੂ ਦੇ ਅਸੂਲ ਨੇ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਹਾਏ, ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ। ਆਪਾਂ ਸਾਰੇ ਗੁਰੂ ਵਾਲੇ ਬਣੀਏ, ਗੁਰੂ ਅਨੁਸਾਰੀ ਹੋਈਏ। ਅੱਜ ਜਦੋਂ ਅਸੀਂ ਚਾਲੀ ਮੁਕਤਿਆਂ ਨੂੰ ਯਾਦ ਕਰ ਰਹੇ ਹਾਂ ਤੇ ਗੁਰੂ ਦੇ ਅੱਗੇ ਅਰਦਾਸ ਕਰਕੇ ਜਾਈਏ, ਪਾਤਸ਼ਾਹ ਸਾਡੀ ਵੀ ਜੇ ਕਿਸੇ ਗੱਲੋਂ ਗੁਰੂ ਤੋਂ ਕੋਈ ਟੁੱਟ ਗਈ ਹੈ ਤੇ ਗੁਰੂ ਦੇ ਨਾਲ ਸਾਡੀ ਜੁੜ ਆਵੇ। ਅਸੀਂ ਇਸ ਮੁਬਾਰਕ ਧਰਤੀ ਤੇ ਸਦਾ ਆਈਏ।